ਤਾਂ ਅੱਜ ਤੋਂ ਪੂਰੀ ਤਰ੍ਹਾਂ ਦੇ ਨਾਲ ਬੰਦ ਨਹੀਂ ਹੋਏਗਾ ਚੰਡੀਗੜ੍ਹ ਏਅਰਪੋਰਟ। ਅੱਜ ਤੋਂ 7 ਘੰਟੇ ਦੇ ਲਈ ਦੱਸ ਦਈਏ ਕਿ ਫਲਾਈਟਸ ਚੱਲਣਗੀਆਂ ਔਰ ਸਵੇਰੇ 5 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਆਪਰੇਸ਼ਨਲ ਏਅਰਪੋਰਟ ਜਾਰੀ ਰਹੇਗਾ। 6 ਨਵੰਬਰ ਤੱਕ 7 ਘੰਟੇ ਦੇ ਲਈ ਚਾਲੂ ਰਹੇਗਾ ਏਅਰਪੋਰਟ। ਪਹਿਲਾਂ ਅੱਜ ਤੋਂ ਪੂਰੀ ਤਰ੍ਹਾਂ ਦੇ ਨਾਲ ਬੰਦ ਕੀਤਾ ਜਾਣਾ ਸੀ airport. Airport ਤੇ ਰਨਵੇ ਦੀ ਮੁਰੰਮਤ ਦੇ ਲਈ ਦੱਸ ਦਈਏ ਕਿ ਹਵਾਈ ਅੱਡਾ ਬੰਦ ਕੀਤਾ ਜਾਣਾ ਸੀ, ਪਰ ਤਿਉਹਾਰੀ ਸੀਜ਼ਨ ਕਰਕੇ 7 ਘੰਟੇ ਦੀ ਛੋਟ ਜਿਹੜੀ ਹੈ ਉਹ ਦਿੱਤੀ ਗਈ। ਤਾਂ 7 ਨਵੰਬਰ ਤੋਂ 18 ਨਵੰਬਰ ਤੱਕ ਦਾ ਸਮਾਂ ਜਿਹੜਾ ਵਧਾ ਕੇ 18 ਘੰਟੇ ਕੀਤਾ ਜਾਵੇਗਾ। 7 ਨਵੰਬਰ ਤੋਂ 18 ਨਵੰਬਰ ਤੱਕ 18 ਘੰਟੇ ਦੇ ਲਈ ਆਪਰੇਸ਼ਨਲ ਏਅਰਪੋਰਟ ਹੋ ਜਾਵੇਗਾ। ਯਾਨੀ ਕਿ ਸਿੱਧੇ ਤੌਰ ਤੇ ਜਿਹੜੇ ਪੈਸੇਂਜਰ ਨੇ, ਆਮ ਲੋਕ ਨੇ, ਉਹ ਸਫ਼ਰ ਕਰਦੇ ਨੇ ਔਰ ਜਿਸ ਨੂੰ ਲੈ ਕੇ ਸਭ ਸਾਫ਼ ਤੌਰ ਤੇ ਇਹ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ। ਜ਼ਿਕਰਯੋਗ ਇਹ ਵੀ ਹੈ ਕਿ ਅੰਬਾਲਾ ਏਅਰਪੋਰਟ ਨੂੰ ਲੈ ਕੇ ਜਿਹੜਾ ਹਰਿਆਣਾ ਵਾਲੇ ਪਾਸੇ ਤੋਂ ਇਹ ਅਪੀਲ ਆਈ ਸੀ, ਕਹਿ ਲਈਏ ਕਿ ਮੰਗ ਕੀਤੀ ਗਈ ਸੀ ਕਿ ਜਿਹੜੀਆਂ ਸਾਰੀਆਂ ਫਲਾਈਟਸ ਨੇ ਉੱਥੇ ਡਾਈਵਰਟ ਕਰ ਦਿੱਤੀਆਂ ਜਾਣ, ਪਰ ਅਜਿਹਾ ਨਹੀਂ ਹੋਇਆ ਔਰ ਹੁਣ ਇਹ ਫੈਸਲਾ ਚੰਡੀਗੜ੍ਹ ਏਅਰਪੋਰਟ ਨੂੰ ਲੈ ਕੇ ਕੀਤਾ ਗਿਆ ਹੈ। ਤਾਂ ਦੱਸੀਏ ਕਿ ਜਿਹੜਾ ਏਅਰਪੋਰਟ ਜਦੋਂ ਬੰਦ ਹੋਵੇਗਾ ਪੂਰਨ ਤੌਰ ਤੇ ਤਾਂ ਅੰਦਾਜ਼ਾ ਲਾਇਆ ਜਾ ਸਕਦਾ ਆਪਣੇ ਆਪ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਅਸਰ ਹੁੰਦਾ ਹੈ। ਜਿਹੜੇ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਉਧਰ ਅਕਾਲੀ ਦਲ ਅੰਮ੍ਰਿਤਸਰ ਦਾ ਜਸ਼ਨਪ੍ਰੀਤ ਤੋਂ ਕਿਨਾਰਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਨਹੀਂ ਦਿੱਤਾ ਅਸਾਈਲਮ ਦੇ ਲਈ ਕੋਈ ਲੈਟਰ। ਗੋਪਾਲ ਸਿੱਧੂ ਦੀ ਸਟੇਟਮੈਂਟ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਹਾਦਸੇ ਤੋਂ ਬਾਅਦ ਪਰਿਵਾਰ ਨੇ ਸਾਡੇ ਤੋਂ ਜ਼ਰੂਰ ਮਦਦ ਮੰਗੀ ਸੀ। ਕਾਨੂੰਨ ਤੋੜਨ ਵਾਲਿਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਹੀਂ ਹੈ, ਉਹਨਾਂ ਨੇ ਕਿਹਾ ਹੈ। ਤਾਂ ਗੁਰਦਾਸਪੁਰ ਦਾ ਪਿੰਡ ਪੁਰਾਣਾ ਸ਼ਾਲਾ ਹੈ ਜਿੱਥੋਂ ਦਾ ਜਸ਼ਨਪ੍ਰੀਤ ਰਹਿਣ ਵਾਲਾ ਹੈ। 21 ਸਾਲਾ ਨੌਜਵਾਨ ਜਿਸ ਦੇ ਡੈਸ਼ ਕੈਮ ਦੇ ਵਿੱਚ, ਟਰੱਕ ਦੇ ਵਿੱਚ ਜਿਹੜਾ ਸਾਰਾ ਹਾਦਸਾ ਕੈਦ ਹੋਇਆ ਕਿ ਕਿਵੇਂ ਤਿੰਨ ਲੋਕਾਂ ਨੂੰ ਜਿਹੜਾ ਹੈ ਉਹ ਦਰੜਿਆ ਔਰ ਬਹੁਤ ਸਾਰੀਆਂ ਗੱਡੀਆਂ ਨੂੰ ਟੱਕਰ ਮਾਰੀ ਗਈ ਸੀ। ਤਾਂ ਜਸ਼ਨਪ੍ਰੀਤ ਦੇ ਹੱਕ ਦੇ ਵਿੱਚ ਦੱਸਦੀ ਕਿ ਪੂਰਾ ਪਿੰਡ ਆਇਆ ਹੈ। ਬਚਪਨ ਤੋਂ ਉਹਨਾਂ ਕਿਹਾ ਹੈ ਕਿ ਅੰਮ੍ਰਿਤਧਾਰੀ ਸੀ ਜਸ਼ਨਪ੍ਰੀਤ, ਇਸ ਕਰਕੇ ਜਿਹੜੀ ਨਸ਼ੇ ਵਾਲੀ ਗੱਲ ਹੈ ਉਸ ਨੂੰ ਲੈ ਕੇ ਉਹਨਾਂ ਨੇ ਹਾਮੀ ਨਹੀਂ ਭਰੀ। ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਝੂਠ ਬੋਲਿਆ ਜਾ ਰਿਹਾ ਹੈ ਔਰ ਜਸ਼ਨਪ੍ਰੀਤ ਕੋਈ ਨਸ਼ੇ ਨਹੀਂ ਕਰਦਾ, ਸਾਡੇ ਬੱਚੇ ਤੇ ਨਸ਼ੇ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਪਰਿਵਾਰ ਦਾ ਕਹਿਣਾ ਹੈ। 22 ਅਕਤੂਬਰ ਨੂੰ ਦੱਸਦੀਏ ਕਿ ਕੈਲੀਫੋਰਨੀਆ ਦੇ ਵਿੱਚ ਬੇਕਾਬੂ ਟਰੱਕ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ ਸੀ, ਜਿਸ 'ਚ 3 ਮੌਤਾਂ ਹੋਈਆਂ ਸਨ, 4 ਜਣੇ ਜ਼ਖਮੀ ਹੋਏ ਸਨ।
ਜਸ਼ਨਪ੍ਰੀਤ ਸਿੰਘ ਵਾਲਾ ਮੁੱਦਾ ਬੜਾ ਮੀਡੀਆ ਦੇ ਵਿੱਚ ਭਾਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਸ ਹਾਦਸੇ ਦੀ ਨਿੰਦਾ ਕਰਦਾ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ ਕਿ ਵਿਛੜੀ ਰੂਹਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਜਿਨ੍ਹਾਂ ਨੇ ਇਹ ਕੀਤਾ ਹੈ ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਦੇ ਮੁਤਾਬਕ, ਤੇ ਇਹਦੇ ਤੇ ਨਸਲੀ ਟਿੱਪਣੀ ਨਹੀਂ ਹੋਣੀ ਚਾਹੀਦੀ। ਜੋ ਅੱਜ ਸਾਡੇ ਉੱਤੇ ਇੱਕ ਚਿੱਕੜ ਸੁੱਟਿਆ ਜਾ ਰਿਹਾ ਹੈ ਕਿ ਕਹਿੰਦੇ ਨੇ ਕਿ ਜਸ਼ਨਪ੍ਰੀਤ ਸਿੰਘ ਤੁਹਾਡੀ ਪਾਰਟੀ ਦਾ ਮੈਂਬਰ ਸੀ, ਉਹਨੂੰ ਪੋਲੀਟੀਕਲ ਅਸਾਈਲਮ ਤੁਹਾਡੀ ਪਾਰਟੀ ਨੇ ਦਿੱਤੀ ਸੀਗੀ, ਜੋ ਸਰਾਸਰ ਇਹ ਬੜੀ ਝੂਠ ਹੈ ਤੇ ਗਲਤ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੇ ਵੀ ਅਜਿਹੇ ਬੰਦਿਆਂ ਨੂੰ ਪੋਲੀਟੀਕਲ ਅਸਾਈਲਮ ਦੀ ਚਿੱਠੀ ਨਹੀਂ ਦਿੰਦਾ ਤੇ ਨਾ ਹੀ ਕਦੇ ਅਸੀਂ ਦਿੱਤੀ ਹੈ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਅਸੀਂ ਦੇਵਾਂਗੇ ਤੇ ਨਾ ਹੀ ਅਸੀਂ ਇਹੋ ਜਿਹੇ ਬੰਦਿਆਂ ਦੀ ਕੋਈ ਪੁਸ਼ਤ ਪਨਾਹੀ ਕਰਦੇ ਹਾਂ। ਹਾਂ, ਸਾਡੇ ਨਾਲ ਹੁਣ ਇੱਕ ਪਿਛਲੇ ਇੱਕ ਕੱਲ੍ਹ ਪਾਰਟੀ ਦੇ ਕਿਸੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਸੰਪਰਕ ਇਹਨਾਂ ਦੇ ਪਰਿਵਾਰ ਨੇ ਜ਼ਰੂਰ ਕੀਤਾ ਸੀ ਕਿ ਸਾਨੂੰ ਪੋਲੀਟੀਕਲ ਅਸਾਈਲਮ ਦੀ ਚਿੱਠੀ ਦਿੱਤੀ ਜਾਵੇ, ਜਿਹਦੇ ਵਿੱਚੋਂ ਅਸੀਂ ਨੇ ਪਾਰਟੀ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ ਗਿਆ।